ਸੁਣਦਾ ਏ ਮੈਂ, ਦੱਸੀ ਚੱਲ, ਦੱਸੀ ਚੱਲ। ਬੜੀ ਫਰਮਾਇਸ਼ ਮੇਰੇ ਭਰਾ ਨੇ, ਆਹ ਥੋੜ੍ਹੇ ਦਿਨ ਹੀ ਹੋ ਗਏ, ਸਾਡਾ ਇੱਕ ਮੈਰਿਜ ਤੇ ਸ਼ੋਅ ਸੀਗਾ, ਉੱਥੇ ਵੀਰਾਂ ਨੇ ਫਰਮਾਇਸ਼ ਕਰੀ, ਪਰ ਉੱਥੇ ਮੈਂ ਇਹ ਕਹਿ ਕੇ ਟਾਲਤਾ ਸੀ ਕਿ ਮੇਲੇ 'ਚ ਗਾਉਣ ਵਾਲਾ ਗੀਤ ਆ, ਤੇ ਅੱਜ ਆ ਗਿਆ ਮੌਕਾ। ਫਰਮਾਇਸ਼ ਆ ਵੀਰਾਂ ਦੀ, ਬਾਪੂ ਤੇਰਾ ਮੱਖਣਾ ਸ਼ਰਾਰਤੀ ਬੜਾ, ਵੇ ਮੇਰੀ ਬੇਬੇ ਤਾਈਂ ਮਿਸ ਕਾਲਾਂ ਮਾਰਦਾ ਰਹਿੰਦਾ। ਕਹਾਣੀ ਕਈ ਵਾਰੀ ਵੈਸੇ ਹੀ ਬਣ ਜਾਂਦੀ ਹੈ, ਬੰਦਾ ਇਹੋ ਜਿਹਾ ਹੁੰਦਾ ਨਹੀਂ, ਪਰ ਉਹਦੇ ਨਾਲ ਬੀਤ ਜਾਂਦੀ ਹੈ ਗੱਲ। ਹੋਇਆ ਕੀ, ਸਾਰੇ ਟੱਬਰ ਕੋਲੇ ਮੋਬਾਈਲ ਤੇ ਬਾਪੂ ਨੇ ਵੀ ਫਰਮਾਇਸ਼ ਪਾਤੀ ਆਪਣੇ ਸ਼ੇਰ ਨੂੰ, ਪੁੱਤ ਨੂੰ, ਵੀ ਮੈਨੂੰ ਵੀ ਲੈ ਦੇ ਯਾਰ। ਬਾਪੂ ਨੇ ਵੀ ਇੱਕ ਛੋਟਾ ਜਿਹਾ ਮੋਬਾਈਲ ਲੈ ਦਿੱਤਾ। ਹੁਣ ਇੱਕ ਦਿਨ ਕਿਤੇ ਨੂੰਹ ਰਾਣੀ ਦੇ ਮੋਬਾਈਲ ਦਾ ਹੇਠਾਂ ਉੱਤਾ ਹੋ ਗਿਆ, ਚਾਹੇ ਤਾਂ ਬੈਲੈਂਸ ਮੁੱਕ ਗਿਆ, ਚਾਹੇ ਵੈਸੇ ਖਰਾਬ ਹੋ ਗਿਆ। ਉਹਨੇ ਬਾਪੂ ਜੀ ਤੋਂ ਫੋਨ ਮੰਗਿਆ, ਆਪਣੇ ਪੇਕਿਆਂ ਦੇ ਪਿੰਡ ਆਪਣੀ ਬੇਬੇ ਨਾਲ ਦੁੱਖ ਸੁੱਖ ਕਰਿਆ, ਖੈਰ ਸੁੱਖ ਸਾਰੇ ਟੱਬਰ ਦੀ ਪੁੱਛ ਕੇ ਮੋਬਾਈਲ ਵਾਪਸ ਬਾਪੂ ਨੂੰ ਦੇ ਦਿੱਤਾ ਤੇ ਨਾਲ ਹੀ ਫ੍ਰੀ ਨੰਬਰ ਦੇ ਦਿੱਤਾ ਬੇਬੇ ਦਾ, ਕਿਉਂਕਿ ਬਾਪੂ ਦੇ ਫੋਨ 'ਚ ਹੀ ਚਲਾ ਗਿਆ। ਹੁਣ ਇੱਕ ਦਿਨ ਹੋਇਆ ਕਿ ਬਾਪੂ ਨੇ ਵੀ ਓਹਲੇ ਜਿਹੇ ਖੜ੍ਹ ਕੇ ਵੇਖਿਆ, ਮਿਸ ਕਾਲ ਮਾਰਤੀ। ਹੁਣ ਨੂੰਹ ਨੂੰ ਲਾਂਭਾ ਮਿਲਿਆ ਕਿ ਤੁਹਾਡਾ ਬਾਪੂ ਮਿਸ ਕਾਲਾਂ ਮਾਰਦਾ। ਉਹ ਹੁਣ ਆਪਣੇ ਘਰ ਵਾਲੇ ਨੂੰ, ਬਾਪੂ ਜੀ ਨੂੰ ਤਾਂ ਲਾਂਭਾ ਦਿੰਦੀ ਨਹੀਂ ਵੀ ਫੇਰ ਲੋੜ ਪੈ ਸਕਦੀ ਆ ਮੋਬਾਈਲ ਦੀ ਤੇ ਕਿਤੇ ਬਾਪੂ ਹੀ ਨਾ ਗੁੱਸੇ ਹੋ ਜੇ। ਉਹ ਘਰ ਵਾਲੇ ਨੂੰ ਲਾਂਭਾ ਦਿੰਦੀ ਹੈ। ਬੇਟਾ ਜੀ, ਬੋਲਾਂ ਵੇਲੇ ਥੋੜ੍ਹਾ ਜਿਹਾ ਨਾ ਡੱਗਾ ਘੱਟ ਮਾਰਿਆ ਕਰੋ, ਦਾਬੜ ਤਿੱਕੜ, ਦਾਬੜ ਤਿੱਕੜ। ਬੋਲਣ ਵੇਲੇ ਥੋੜ੍ਹਾ ਥੋੜ੍ਹਾ ਜਿਹਾ ਉਹੀ ਰੱਖਣਾ, ਲਾਏ ਨਹੀਂ ਤੁਸੀਂ, ਨਾਲ ਹੀ ਚਾਲ ਵੀ ਘਟਾ ਦੇਣੀ। ਜ਼ੋਰ ਘੱਟ ਲਾਉਣ ਨੂੰ ਕਿਹਾ, ਚਾਲ ਨਹੀਂ ਲਾਏ, ਉਹੀ ਰੱਖਣੀ। ਚਲੋ ਹਾਜ਼ਰ ਹੈ। ਨੂੰਹ ਰਾਣੀ ਆਪਣੇ ਘਰ ਵਾਲੇ ਨੂੰ ਲਾਂਭਾ ਦਿੰਦੀ, ਕੀ ਕਹਿੰਦੀ ਤਾਂ ਉਹ ਕੀ ਕਹਿੰਦੀ।
ਮੇਰੇ ਸਹੁਰਾ ਸਾਹਿਬ ਦੀ ਸੁਣਾਵਾਂ ਤੈਨੂੰ ਗੱਲ, ਬਾਪੂ ਦੇ ਮੋਬਾਈਲੋਂ ਪੈ ਕੇ ਫੋਨ ਕੀਤਾ ਕੱਲ੍ਹ।
ਓਏ ਖੈਰ ਸੁੱਖ ਸੀ।
ਮੇਰੇ ਸਹੁਰਾ ਸਾਹਿਬ ਦੀ ਸੁਣਾਵਾਂ ਤੈਨੂੰ ਗੱਲ, ਬਾਪੂ ਦੇ ਮੋਬਾਈਲੋਂ ਪੈ ਕੇ ਫੋਨ ਕੀਤਾ ਕੱਲ੍ਹ। ਲੱਗਦਾ ਨੰਬਰ ਹੀ ਉਹਨੇ ਸੇਵ ਕਰ ਲਿਆ, ਉਦੋਂ ਦਾ ਹੀ ਰੰਗ ਤਾਰਦਾ ਰਹਿੰਦਾ ਏ। ਬਾਪੂ ਤੇਰਾ, ਸਹੁਰਾ ਮੇਰਾ, ਬਾਪੂ ਤੇਰਾ ਮੱਖਣਾ ਸ਼ਰਾਰਤੀ ਬੜਾ ਵੇ ਮੇਰੀ ਬੇਬੇ ਤਾਈਂ ਮਿਸ ਕਾਲਾਂ। ਭਰਾ ਤੇਰਾ ਮੱਖਣਾ ਸ਼ਰਾਰਤੀ ਬੜਾ ਵੇ ਮੇਰੀ ਬੇਬੇ ਤਾਈਂ ਮਿਸ ਕਾਲਾਂ ਮਾਰਦਾ ਰਹਿੰਦਾ ਏ। ਬਾਪੂ ਤੇਰਾ ਮੱਖਣਾ ਸ਼ਰਾਰਤੀ ਬੜਾ ਵੇ ਮੇਰੀ ਬੇਬੇ ਤਾਈਂ ਮਿਸ ਕਾਲਾਂ ਮਾਰਦਾ ਰਹਿੰਦਾ ਏ।
ਓਏ ਨਵਾਂ ਨਵਾਂ ਲਿਆਂਦਾ ਮੇਰੇ ਬਾਪੂ ਨੇ ਮੋਬਾਈਲ, ਤੇ ਗਲਤੀ ਦੇ ਨਾਲ ਕਿਤੇ ਹੋ ਗਿਆ ਹੋਣਾ ਡਾਇਲ। ਨਵਾਂ ਨਵਾਂ ਲਿਆਂਦਾ ਮੇਰੇ ਬਾਪੂ ਨੇ ਮੋਬਾਈਲ, ਓਏ ਗਲਤੀ ਦੇ ਨਾਲ ਕਿਤੇ ਹੋ ਗਿਆ ਹੋਣਾ ਡਾਇਲ। ਕੀਪੈਡ ਵੀ ਐ ਨਿੱਕਾ ਜਿਹਾ ਫੋਨ ਦਾ, ਕੀਪੈਡ ਵੀ ਐ ਛੋਟਾ ਜਿਹਾ ਫੋਨ ਦਾ, ਅੱਖਾਂ ਤੋਂ ਵੀ ਬਾਪੂ ਜੀ ਨੂੰ ਘੱਟ ਦਿਸਦਾ ਨੀ। ਤੇਰੀ ਬੇਬੇ ਦੇ, ਮੇਰੀ ਸੱਸ ਦੇ, ਤੇਰੀ ਬੇਬੇ ਦੇ ਮੋਬਾਈਲ ਉੱਤੇ ਵੱਜ ਗਈ ਹੋ ਰਿੰਗ ਕਿਤੇ, ਬਾਪੂ ਜੀ ਮੋਬਾਈਲ ਵਾਲਾ, ਤੇਰਾ ਸਹੁਰਾ ਤਾਂ ਮੋਬਾਈਲ ਵਾਲਾ ਵੱਲ ਸਿੱਖਦਾ ਏ। ਤੇਰੀ ਬੇਬੇ ਦੇ ਮੋਬਾਈਲ ਉੱਤੇ ਵੱਜ ਗਈ ਹੋ ਰਿੰਗ, ਬਾਪੂ ਜੀ ਮੋਬਾਈਲ ਦੀ ਤਾਂ ਜਾਚ ਸਿੱਖਦਾ ਏ।
ਚਿੱਪ ਚੱਕਵੇਂ ਜੇ ਗੀਤਾਂ ਨਾਲ ਭਰਾਈ ਫਿਰਦਾ, ਫੋਟੋ ਮਾਦਰੀ ਦੀ ਸੇਵਰ ਤੇ ਲਾਈ ਫਿਰਦਾ।
ਓਏ ਆ ਕੀ ਕਹੀ ਜਾਨੀ ਐ ਤੂੰ?
ਮੈਂ ਕਿਹਾ ਚਿੱਪ ਚੱਕਵੇਂ ਜੇ ਗੀਤਾਂ ਨਾਲ ਭਰਾਈ ਫਿਰਦਾ।
ਤੇ ਫੇਰ ਕੀ ਆ, ਬਾਪੂ ਗਾਣੇ ਗੁਣੇ ਸੁਣਨ ਦਾ ਸ਼ੌਕੀਨ, ਜੇ ਚਾਰ ਗੀਤ ਭਰੋਲੇ ਆਖਰ ਆ ਗਈ ਆ। ਆ ਦੂਜੀ ਗੱਲ ਕਿਹੜੀ ਆਖੀ ਆ?
ਉਹ ਮੈਂ ਕਿਹਾ ਫੋਟੋ ਮਾਦਰੀ ਦੀ ਸੇਵਰ ਤੇ ਲਾਈ ਫਿਰਦਾ।
ਓਏ ਨਾ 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 ਨਾ, ਇਹ ਨਹੀਂ ਹੋ ਸਕਦਾ, ਇਹ ਹੋ ਹੀ ਨਹੀਂ ਸਕਦਾ।
ਨਾ ਕਿਉਂ ਨਹੀਂ ਹੋ ਸਕਦਾ? ਮੈਂ ਅੱਜ ਸਵੇਰੇ ਬਾਪੂ ਦੇ ਫੋਨ ਤੇ ਫੋਟੋ ਲੱਗੀ ਵੇਖੀ ਆ।
ਓਏ ਕਮਲੀਏ, ਕਿਸੇ ਮਾਦਰੀ ਮੂਦਰੀ ਦੀ ਫੋਟੋ ਸਾਡੇ ਬਾਪੂ ਦੇ ਫੋਨ ਤੇ ਨਹੀਂ ਲੱਗੀ।
ਉਹ ਮਾਦਰੀ ਦੀ ਫੋਟੋ ਨਹੀਂ?
ਨਾ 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 ਨਾ।
ਫਿਰ ਉਹ ਕਿਹਦੀ ਫੋਟੋ ਹੈ?
ਓਏ ਉਹ ਤਾਂ ਕਮਲੀਏ ਧਿਆਨ ਨਾਲ ਦੇਖ, ਸਾਡੀ ਬੇਬੇ ਦੀ ਫੋਟੋ ਹੈ। ਨਾ ਸਾਡੀ ਬੇਬੇ ਕਿਤੇ ਐਂ।
ਉਹ ਤੁਹਾਡੀ ਬੇਬੇ ਦੀ ਫੋਟੋ ਹੈ?
ਬਿਲਕੁਲ ਬਿਲਕੁਲ, ਇੰਨਾ ਖੁਸ਼ ਹੋਣ ਦੀ ਲੋੜ ਨਹੀਂ, ਧਿਆਨ ਨਾਲ ਦੇਖ, ਸਾਡੀ ਬੇਬੇ ਦੀ ਫੋਟੋ ਹੈ।
ਨਹੀਂ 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 ਨਹੀਂ, ਇਹ ਨਹੀਂ ਹੋ ਸਕਦਾ।
ਕੀ ਨਹੀਂ ਹੋ ਸਕਦਾ?
ਉਹ ਤੁਹਾਡੀ ਬੇਬੇ ਦੀ ਫੋਟੋ ਹੈ ਹੀ ਨਹੀਂ।
ਹੈ ਨਹੀਂ?
ਨਾ ਨਾ, ਇਹ ਹੋ ਹੀ ਨਹੀਂ ਸਕਦਾ।
ਫਿਰ ਆ ਜਾ, ਦੋਨੇ ਜਣੇ ਦੇਖਦੇ ਕਿਤੇ ਤੁਹਾਡੇ ਵਾਲੀ ਦੀ ਨਾ ਹੋਵੇ।
ਚਿੱਪ ਚੱਕਵੇਂ ਜੇ ਗੀਤਾਂ ਨਾਲ ਭਰਾਈ ਫਿਰਦਾ, ਫੋਟੋ ਮਾਦਰੀ ਦੀ ਸੇਵਰ ਤੇ ਲਾਈ ਫਿਰਦਾ। ਏਅਰਟੈਲ ਵਾਲੀ ਨੂੰ ਮਲਾ ਕੇ ਨਿਤ ਫੋਨ, ਏਅਰਟੈਲ ਵਾਲੀ ਨੂੰ ਮਲਾ ਕੇ ਨਿਤ ਫੋਨ, ਮਿੱਠੀਆਂ ਗੱਲਾਂ ਨਾਲ ਸੀਨਾ ਠਾਰਦਾ ਰਹਿੰਦਾ। ਬਾਪੂ ਤੇਰਾ ਸਹੁਰਾ ਮੇਰਾ, ਬੁੜਾ ਤੇਰਾ ਮੱਖਣਾ ਸ਼ਰਾਰਤੀ ਬੜਾ ਵੀ ਮੇਰੀ ਬੇਬੇ ਤਾਈ ਮਿਸ ਕਾਲਾਂ। ਬਾਪੂ ਤੇਰਾ ਮੱਖਣਾ ਸ਼ਰਾਰਤੀ ਬੜਾ ਵੀ ਮੇਰੀ ਬੇਬੇ ਤਾਈ ਮਿਸ ਕਾਲਾਂ ਮਾਰਦਾ ਰਹਿੰਦਾ।
ਉਹ ਵੇਲਣ ਆਉਂਦੀ ਸੀ ਟੌਰ ਕੱਢ ਕੇ ਨੀ, ਬੁੜਾ ਵੇਖਦਾ ਹੁੰਦਾ ਸੀ ਅੱਖਾਂ ਕੱਢ ਕੇ ਨੀ। ਉਹ ਬੇਬੇ ਤੇਰੀ ਮਿਲਣ ਆਉਂਦੀ ਸੀ ਟੌਰ ਕੱਢ ਕੇ ਨੀ, ਬਾਪੂ ਸਾਡਾ ਵੇਖਦਾ ਹੁੰਦਾ ਸੀ ਅੱਖਾਂ ਕੱਢ ਕੇ ਨੀ। ਮੰਤਰੀ ਪੁਰਾਣਾ ਨੀ ਉਹ ਸਿਰੇ ਦਾ ਜਗਾੜੀ, ਮੰਤਰੀ ਪੁਰਾਣਾ ਨੀ ਉਹ ਸਿਰੇ ਦਾ ਜਗਾੜੀ, ਕਰਕੇ ਵਿਖਾਉਂਦਾ ਜਿਹੜੀ ਗੱਲ ਮਿੱਥਦਾ ਨੀ। ਤੇਰੀ ਬੇਬੇ ਦੇ, ਮੇਰੀ ਸੱਸ ਦੇ, ਤੇਰੀ ਬੇਬੇ ਦੇ ਮੋਬਾਈਲ ਉੱਤੇ ਰਿੰਗ ਮਾਰ ਕੇ ਨੀ, ਸਾਡਾ ਬਾਪੂ ਜੀ ਮੋਬਾਈਲ ਵਾਲਾ, ਸਾਡਾ ਬੁੜਾ ਤਾਂ ਮੋਬਾਈਲ ਵਾਲਾ ਵੱਲ ਸਿੱਖਦਾ। ਤੇਰੀ ਬੇਬੇ ਦੇ ਮੋਬਾਈਲ ਉੱਤੇ ਵੱਜ ਗਈ ਹੋ ਰਿੰਗ, ਬਾਪੂ ਜੀ ਮੋਬਾਈਲ ਦੀ ਤਾਂ ਜਾਂਚ ਸਿੱਖਦਾ।
ਇੱਕ ਮਿੰਟ ਮੇਰੀ ਗੱਲ ਤੇ ਸੁਣ ਲਓ।
ਨਾ, ਹੁਣ ਤੱਕ ਤੇਰੀਆਂ ਹੀ ਸੁਣੀ ਜਾਣਾ, ਕੀ ਦੱਸਣਾ?
ਮੇਰੀ ਸੁਣਦਾ ਨੀ ਗੱਲ ਤੂੰ ਵੀ ਪਿਓ ਵੱਲ ਦਾ। ਤੇਰੇ ਬੁੜੇ ਦੇ ਮੋਬਾਈਲ ਤੇ ਤਾਂ ਨੈਟ ਚੱਲਦਾ।
ਆਹਾ, ਬਾਪੂ ਦੇ ਫੋਨ ਤੇ ਨੈਟ ਚੱਲਦਾ?
ਹਾਂ ਹਾਂ, ਬਾਪੂ ਦੇ ਫੋਨ ਤੇ ਨੈਟ ਚੱਲਦਾ।
ਤੇ ਐਨੀ ਖੁਸ਼ ਨਾ ਹੋ।
ਨਾ ਖੁਸ਼ ਕਿਉਂ ਨਾ ਹੋਵਾਂ?
ਮੈਂ ਵੀ ਕੱਲ ਪਰਸੋਂ ਤੁਹਾਡੇ ਪਿੰਡ ਗਿਆ ਸੀ।
ਹਾਏ, ਮੇਰੇ ਪਿੰਡ?
ਹਾਂ।
ਮੇਰੇ ਪੇਕੇ?
ਤੇਰੇ ਪੇਕੇ।
ਸੱਚੀ? ਫੇਰ ਕੀ ਦੇਖਿਆ?
ਮੁੱਚੀ ਤੇ ਵੇਖਿਆ, ਉਰੇ ਆ, ਬਾਪੂ ਦੇ ਫੋਨ ਤੇ ਨੈਟ ਚੱਲਦੇ ਨੇ।
ਹਾਂ, ਹਾਂ।
ਤੇ ਤੇਰੀ ਬੇਬੇ ਵੀ WhatsApp ਖੋਲੀ ਬੈਠੀ ਸੀ।
ਮੇਰੀ ਸੁਣਦਾ ਨੀ ਗੱਲ ਤੂੰ ਵੀ ਪਿਓ ਵੱਲ ਦਾ। ਤੇਰੇ ਬੁੜੇ ਦੇ ਮੋਬਾਈਲ ਤੇ ਤਾਂ ਨੈਟ ਚੱਲਦਾ। ਤੀਜੇ ਦਿਨ ਬੈਲੈਂਸ ਮੁਕਾਈ ਰੱਖਦਾ, ਕਿਤੇ ਡਾਊਨਲੋਡ ਹੁੰਦਾ ਬਲਕਾਰਦਾ ਰਹਿੰਦਾ। ਬਾਪੂ ਤੇਰਾ, ਸਹੁਰਾ ਮੇਰਾ, ਬੁੜਾ ਤੇਰਾ ਮੱਖਣਾ ਸ਼ਰਾਰਤੀ ਬੜਾ ਵੀ ਮੇਰੀ ਬੇਬੇ ਤਾਈਂ ਮਿਸ ਕਾਲਾਂ। ਬਾਪੂ ਤੇਰਾ ਮੱਖਣਾ ਸ਼ਰਾਰਤੀ ਬੜਾ ਵੀ ਮੇਰੀ ਬੇਬੇ ਤਾਈਂ ਮਿਸ ਕਾਲਾਂ ਮਾਰਦਾ ਰਹਿੰਦਾ।
ਉਹ ਵੇਖੀਂ ਗਲ ਨਾ ਪਵਾ ਲਈਂ, ਬੁੜਾ ਕਹਿਣ ਨਹੀਂ ਉਹ ਦਿੰਦਾ, ਨੀ ਦਾੜ੍ਹੀ ਵਿੱਚ ਚਿੱਟੇ ਵਾਲ ਰਹਿਣ ਨਹੀਂ ਉਹ ਦਿੰਦਾ। ਓਏ ਐਵੇਂ ਗਲ ਨਾ ਪਵਾ ਲਈਂ, ਬੁੜਾ ਕਹਿਣ ਨਹੀਂ ਉਹ ਦਿੰਦਾ, ਦਾੜ੍ਹੀ ਵਿੱਚ ਧੌਲੇ ਪੱਟੂ ਰਹਿਣ ਨਹੀਂ ਉਹ ਦਿੰਦਾ। ਮੰਤਰੀ ਪੁਰਾਣਾ ਨੀ ਉਹ ਸਿਰੇ ਦਾ ਜੁਗਾੜੂ, ਕਰਕੇ ਵਿਖਾਉਂਦਾ ਜਿਹੜੀ ਗੱਲ ਮਿੱਥਦਾ। ਨੀ ਤੇਰੀ ਬੇਬੇ ਦੇ, ਉਹ ਮੇਰੀ ਸੱਸ ਦੇ, ਮੇਰੀ ਬੇਬੇ ਦੇ ਮੋਬਾਈਲ ਉੱਤੇ ਰਿੰਗਾਂ ਮਾਰ ਮਾਰ ਕੇ, ਨੀ ਬਾਪੂ ਜੀ ਮੋਬਾਈਲ ਵਾਲਾ, ਬੁੜਾ ਤੇ ਮੋਬਾਈਲ ਵਾਲਾ ਵੱਲ ਸਿੱਖਦਾ।
ਸਹੁਰਾ ਮੇਰਾ ਮੱਖਣਾ ਸ਼ਰਾਰਤੀ ਬੜਾ।
ਤੇਰਾ ਸਹੁਰਾ ਦਾ ਮੋਬਾਈਲ ਵਾਲਾ ਵੱਲ ਸਿੱਖਦਾ।
ਬੁੜਾ ਤੇਰਾ ਮੱਖਣਾ ਸ਼ਰਾਰਤੀ ਬੜਾ।
ਸਾਡਾ ਬਾਪੂ ਜੀ ਮੋਬਾਈਲ ਵਾਲਾ ਵੱਲ ਸਿੱਖਦਾ। ਹਾਂ, ਹਿੱਕ ਤੇਰੀ ਤੇ ਕਰਨ ਕਲੋਲਾਂ।
ਮਣਕੇ ਮੇਰੀ ਗਾਨੀ ਦੇ। ਓਏ ਹੋਏ।
ਹੋ ਹੋ ਹੋ।